8 ਮਹੀਨੇ ਇਸ ਕਿਲ੍ਹੇ ਨੂੰ ਘੇਰਾ ਪਿਆ ਰਿਹਾ ਜੀ। 8 ਮਹੀਨੇ ਘੇਰਾ ਪੈਣ ਤੋਂ ਬਾਅਦ ਗੁਰੂ ਮਹਾਰਾਜ ਜੀ ਇੱਥੋਂ ਜਦੋਂ ਰਵਾਨਾ ਹੋਏ ਆ, ਸੋ ਉਸ ਚੀਜ਼ ਨੂੰ ਆਪਾਂ ਫੀਲ ਕਰਦੇ ਹਾਂ। ਆਪਾਂ ਬੈਠ ਕੇ ਤੇ ਸਾਰੇ ਵੀਰ ਜਾਪ ਵੀ ਕਰਦੇ ਹਾਂ ਔਰ ਅਸੀਂ ਇਹ ਅੱਜ ਦੀ ਰਾਤ ਪੂਰੀ ਜਾਗ ਕੇ ਇਹ ਲੰਗਰ ਦੀ ਸੇਵਾ ਕਰਦੇ ਹਾਂ। ਇਸ ਚੀਜ਼ ਨੂੰ ਆਪਾਂ ਦੀਦੀ ਜੀ ਬਹੁਤ ਹੀ ਭਾਗਾਂ ਵਾਲੇ ਸਮਝਦੇ ਹਾਂ, ਜੋ ਕਿ ਅਸੀਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਜਨਮ ਲਿਆ ਜੀ। ਸਭ ਤੋਂ ਵੱਡੀ ਗੱਲ ਇਹ ਹੈ ਜੀ, ਅਸੀਂ ਜਿਹੜਾ ਅੰਮ੍ਰਿਤ ਛਕ ਕੇ ਮੁਕਤੀ ਪਾ ਲੈਂਦੇ ਹਾਂ, ਉਹ ਵੀ ਜਿੰਦੇ ਜੀ। ਸਿੱਖ ਧਰਮ ਇੱਕ ਐਸਾ ਧਰਮ ਹੈ ਜੀ ਜਿਹਦੇ ਵਿੱਚ ਜਿੰਦੇ ਜੀ ਮੁਕਤੀ ਮਿਲ ਜਾਂਦੀ ਹੈ ਸਾਨੂੰ, ਹੋਰ ਕੋਈ ਧਰਮ ਦੇ ਵਿੱਚ ਇੱਦਾਂ ਨਹੀਂ ਮੁਕਤੀ ਮਿਲਦੀ ਹੈਗੀ ਜੀ। ਸੋ ਗੁਰੂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਸਾਡੇ ਲਈ, ਹਨਾ। ਛੋਟੇ ਛੋਟੇ ਬੱਚੇ ਵਾਰਤੇ, ਦੋ ਨੀਹਾਂ 'ਚ ਚਿਣੇ ਗਏ, ਦੋ Sarhind ਦੀਆਂ ਨੀਹਾਂ 'ਚ ਚਿਣੇ ਗਏ, ਦੋ ਗੜੀ ਵਿੱਚ ਸ਼ਹੀਦ ਹੋ ਗਏ, ਹਨਾ ਜੀ। ਸਰਸਾ ਨਦੀ 'ਤੇ ਮਾਤਾ ਜੀ ਵਿਛੜ ਗਏ ਸਾਡੇ। ਤੇ ਸੋ ਉਸ ਗੱਲ ਨੂੰ ਆਪਾਂ ਫੀਲ ਕਰਕੇ ਇਹੀ ਕਹਿੰਦੇ ਆ ਸਾਰੇ ਨੌਜਵਾਨਾਂ ਨੂੰ ਵੀ ਅੰਮ੍ਰਿਤ ਛਕੋ, ਸਿੰਘ ਸਜੋ, ਬਾਜਾਂ ਵਾਲੇ ਮਾਹੀ ਦੇ ਪੁੱਤਰ ਬਣੋ। ਕਹਿਣ ਦੀ ਗੱਲ ਹੈ, ਗੁਰੂ ਦੀ ਨਗਰੀ ਤਾਂ ਚਲੋ ਹੈਗੀ, ਉਹ ਤੇ ਅਸੀਂ ਮੰਨਦੇ ਹਾਂ, ਇਹ ਸਾਡਾ ਘਰ ਹੈ। ਖਾਲਸੇ ਦਾ ਸ੍ਰੀ ਅਨੰਦਪੁਰ ਸਾਹਿਬ ਹੀ ਘਰ ਹੈ, ਉਸ ਤੋਂ ਪਰੇ ਉਜਾੜ ਹੈ ਜੀ। ਕੁਛ ਕੁ ਲੋਕ ਵਿੱਚ ਚਲੋ ਗੁਰੂ ਮਹਾਰਾਜ ਨਾਲ ਜੁੜੇ ਹੋਏ ਨੇ, ਚੰਗੀ ਗੱਲ ਹੈ। ਬਾਕੀ ਜ਼ਿਆਦਾਤਰ ਤਾਂ ਸੋ ਕੇ ਰਾਤਾਂ ਗੁਜ਼ਾਰ ਦਿੰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਮਹਾਰਾਜ ਨੇ ਸਾਡੇ ਲਈ ਸਾਰਾ ਪਰਿਵਾਰ ਵਾਰਤਾ, ਹਨਾ ਜੀ, ਇੱਕ ਕੇਸਾਂ ਪਿੱਛੇ। ਬਾਕੀ ਇਹ ਹੈ ਦੀਦੀ ਜੀ, ਇੱਥੇ ਨਸ਼ਿਆਂ ਦਾ ਕਹਿਰ ਤਾਂ ਫੁੱਲ ਚੱਲ ਰਿਹਾ ਜੀ। ਕਿਸੇ ਚੀਜ਼ ਦੀ ਕੋਈ ਮਨਾਹੀ ਨਹੀਂ। ਬੀੜੀ, ਤੰਬਾਕੂ, ਜਰਦਾ, ਸਿਗਰਟ ਤੁਸੀਂ ਕੇਸਗੜ੍ਹ ਦੇ ਥੱਲੇ ਖਰੀਦ ਸਕਦੇ ਹੋ, ਤੁਹਾਨੂੰ ਆਮ ਮਿਲਦਾ ਹੋਏਗਾ। ਰਵਿਦਾਸ ਚੌਂਕ ਦੇ ਵਿੱਚ ਵੀ ਆਡੇ ਪਾਸੇ ਸਾਰੀਆਂ ਦੁਕਾਨਾਂ 'ਤੇ ਅਵੇਲੇਬਲ ਹੈ। ਹਾਂ, ਜੈ ਸਿੰਘ ਖੜਕਰ ਤੇ ਉਹਨਾਂ ਨੇ ਉਹ ਤੰਬਾਕੂ ਦੀ ਪੰਡ ਨਹੀਂ ਚੱਕੀ ਹੈਗੀ, ਪੁੱਠਿਆਂ ਜਿੰਦੇ ਸ਼ਹੀਦ ਉਹਨਾਂ ਨੂੰ ਖੱਲ ਉਹਨਾਂ ਦੀ ਉਤਾਰ ਦਿੱਤੀ ਗਈ। ਦੇਖੋ, ਇਹ ਖਾਲਸੇ ਦੀ ਜਨਮ ਭੂਮੀ ਹੈ ਜੀ, ਇਹ ਖਾਲਸੇ ਦਾ ਘਰ ਹੈ।
ਕਰਨੇ ਕੋਈ ਇੱਥੇ ਸੁਣਾਈ ਨਹੀਂ ਕਰਦਾ ਜੀ।
ਜੇ ਖਾਲਸੇ ਦਾ ਘਰ ਹੀ ਨਹੀਂ ਸ਼ੁੱਧ ਹੋਇਆ ਤੇ ਬਾਕੀ ਸੰਸਾਰ ਕਿੱਦਾਂ ਸ਼ੁੱਧ ਹੋ ਜਾਏਗਾ ਜੀ?
ਆਪਣੇ ਨੌਜਵਾਨ ਮੁੰਡੇ ਸੇਵਾ ਨਾਲ ਜੁੜੇ ਹੋਏ ਨੇ ਇੰਨੇ ਚਿਰ ਤੋਂ, ਛੋਟੇ ਛੋਟੇ ਹੁੰਦੇ ਸਾਂ, ਅੱਜ ਦਾੜੀਆਂ ਮੁੱਛਾਂ ਵਾਲੇ ਹੋ ਗਏ ਆ, ਵਿਆਹੇ ਗਏ ਆ, ਬੱਚਿਆਂ ਵਾਲੇ ਆ। ਸਾਨੂੰ ਬਹੁਤ ਵਧੀਆ ਲੱਗਦਾ ਜੀ।
ਬਾਜਾਂ ਵਾਲੇ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰੀ ਸ਼ਹਿਰ ਦੀ। ਸੋ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਾਕ ਧਰਤੀ ਤੇ ਇਸ ਵੇਲੇ ਮੌਜੂਦ ਹਾਂ ਔਰ ਅੱਜ ਉਹ 6 ਤੇ 7 ਪੋਹ ਦੀ ਰਾਤ ਹੈ, ਜੋ ਕੁਝ 1704 ਈਸਵੀ ਦਾ ਇਤਿਹਾਸ ਇਸ ਤਰ੍ਹਾਂ ਨਾਲ ਦੱਸਦਾ ਹੈ ਕਿ ਅੱਜ ਦਾ ਉਹ ਦਿਨ ਸੀ, ਅੱਜ ਦੀ ਉਹ ਰਾਤ ਸੀ ਜਦੋਂ ਸ਼੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਕਾਫੀ ਲੰਬਾ ਸਮਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਬਿਤਾਉਣ ਤੋਂ ਬਾਅਦ ਅੱਜ ਦੇ ਦਿਨ ਇਸ ਨਗਰੀ ਨੂੰ ਛੱਡਿਆ ਸੀ, ਖਾਸ ਕਰਕੇ ਕਿਲ੍ਹਾ ਆਨੰਦਗੜ੍ਹ ਨੂੰ ਛੱਡਿਆ ਸੀਗਾ। ਸੋ ਅੱਜ ਉਸੇ ਤਰ੍ਹਾਂ ਦੇ ਨਾਲ ਜਿਹੜੀ ਸੰਗਤ ਹੈ ਉਹ ਇੱਕ ਨਗਰ ਕੀਰਤਨ ਦੇ ਰੂਪ ਦੇ ਵਿੱਚ ਉਸ ਕਿਲ੍ਹੇ ਨੂੰ ਅਲਵਿਦਾ ਕਹਿੰਦੀ ਹੈ ਔਰ ਦੂਰ ਦੁਰਾਡੇ ਤੋਂ ਉਹ ਸੰਗਤ ਆਉਂਦੀ ਹੈਗੀ ਹੈ। ਪਰ ਫਿਲਹਾਲ ਤਸਵੀਰ ਅਨੰਦਪੁਰ ਸਾਹਿਬ ਦੀ ਦਿਖਾ ਦਿੰਦੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਸਾਡੇ ਇਹ ਜਿਹੜੇ ਨੌਜਵਾਨ ਵੀਰ ਨੇ, ਇਹ ਪੂਰੀ ਰਾਤ ਇੱਥੇ ਸੇਵਾ ਕਰਦੇ ਹੈਗੇ ਨੇ ਔਰ ਸੇਵਾ ਦੇ ਵਿੱਚ ਲੱਗੇ ਰਹਿੰਦੇ ਹੈਗੇ ਨੇ, ਤਾਂ ਕਿ ਜੋ ਸੰਗਤ ਜਿਨ੍ਹਾਂ ਨੇ ਸਵੇਰੇ ਕਿਲ੍ਹਾ ਛੱਡ ਕੇ ਵੱਖ-ਵੱਖ ਗੁਰੂ ਘਰਾਂ ਦਾ ਪੜਾਅ ਕਰਦੇ ਹੋਏ ਪੂਰੇ ਦਾ ਪੂਰਾ ਉਹ ਪੈੜਾ ਕਰਨਾ ਹੈ, ਜਿੱਥੇ ਜਿੱਥੇ ਸ਼੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਜਾਂ ਫਿਰ ਨਿੱਕੇ ਸਾਹਿਬਜ਼ਾਦਿਆਂ ਨੇ ਜਿਹੜੇ ਪੜਾਅ ਕੀਤੇ ਸਨ ਜਾਂ ਵੱਡੇ ਸਾਹਿਬਜ਼ਾਦਿਆਂ ਨੇ ਜਿਹੜੇ ਪੜਾਅ ਕੀਤੇ ਸੀਗੇ, ਉਸ ਪੜਾਅ ਦੇ ਉੱਤੇ ਜਿਹੜੀ ਸੰਗਤ ਹੈ ਉਹ ਇੱਥੋਂ ਰਵਾਨਾ ਹੋਏਗੀ। ਪਰ ਫਿਲਹਾਲ ਉਹਨਾਂ ਦੇ ਲਈ ਲਗਾਤਾਰ ਲੰਗਰ ਤਿਆਰੀ ਦੀ ਸੇਵਾ ਕਰਦੇ ਰਹਿੰਦੇ ਨੇ। ਸੋ ਇੱਥੇ ਮੇਰੇ ਨਾਲ ਕੁਛ ਵੀਰ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਕੋਲੋਂ ਜਾਣਾਂਗੇ ਕਿ ਇਸ ਨਗਰੀ ਤੋਂ ਹੋਣ ਕਰਕੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਹੋਣ ਕਰਕੇ ਕਿੱਦਾਂ ਉਹ ਮਹਿਸੂਸ ਕਰਦੇ ਨੇ, ਕਿੱਦਾਂ ਦੀ ਸਾਂਝ ਮਹਿਸੂਸ ਕਰਦੇ ਹੈਗੇ ਨੇ। ਸੋ ਪਹਿਲਾਂ ਗੱਲ ਕਰਾਂਗੇ, ਇੱਧਰ ਇੱਕ ਗੁਰਸਿੱਖ ਵੀਰ ਜੀ ਹੈਗੇ ਨੇ, ਖਾਲਸਾਈ ਬਾਣਾ ਵੀ ਪਾਇਆ ਹੋਇਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਤੁਹਾਡਾ?
ਜਗਜੀਤ ਸਿੰਘ
ਜੀ। ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਜੀ। ਸੋ ਤੁਸੀਂ ਜਿਵੇਂ ਮੈਂ ਦੇਖਿਆ ਕਿ ਸਾਰੇ ਨੌਜਵਾਨ ਬੜਾ ਰਲ ਮਿਲ ਕੇ ਇੱਥੇ ਸੇਵਾ ਕਰ ਰਹੇ ਹੋ ਔਰ ਜ਼ਿਆਦਾਤਰ ਇੱਥੇ ਨੌਜਵਾਨ ਹੈਗੇ ਨੇ, ਬਜ਼ੁਰਗ ਵੀ ਨਿਗਰਾਨੀ ਦੇ ਵਿੱਚ ਘੱਟ ਨੇ। ਸੋ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੈਗੇ ਹੋ ਅੱਜ ਦੇ ਉਹ ਦਿਨ ਨੂੰ? ਅਸੀਂ ਦੇਖਿਆ ਕਿ ਕਿਵੇਂ ਜਥੇਦਾਰ ਸਾਹਿਬ ਨੇ ਵੀ ਆਦੇਸ਼ ਦਿੱਤਾ ਕਿ ਬਿਲਕੁਲ ਸਾਦਾ ਖਾਣਾ ਖਾਧਾ ਜਾਵੇ ਔਰ ਚੜ੍ਹਦੀ ਕਲਾ ਦੇ ਨਾਲ ਅਸੀਂ ਸ਼ਹਾਦਤਾਂ ਦਾ ਇਹ ਸਫ਼ਰ ਜਿਹੜਾ ਹੈਗਾ ਬਿਤਾਉਂਦੇ ਹੈਗੇ ਆ। ਤੁਸੀਂ ਇੱਥੋਂ ਦੇ ਹੋਣ ਤੋਂ ਉਹ ਸਫ਼ਰ ਇੱਥੋਂ ਸ਼ੁਰੂ ਹੁੰਦਾ ਹੈਗਾ, ਉਹ ਪਹਿਲਾ ਪੜਾਅ ਸ਼੍ਰੀ ਅਨੰਦਪੁਰ ਸਾਹਿਬ ਸੀਗਾ, ਸੋ ਕਿਵੇਂ ਮਹਿਸੂਸ ਕਰਦੇ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਸ੍ਰੀ ਅਨੰਦਪੁਰ ਸਾਹਿਬ ਜੋ ਕਿ ਅਸੀਂ ਸਾਰੇ ਨੌਜਵਾਨ ਮੁੰਡੇ ਵੀਰ ਭਰਾ ਇਕੱਠੇ ਹੋ ਕੇ 14 ਸਾਲਾਂ ਤੋਂ ਇਹ ਲੰਗਰ ਲਗਾ ਰਹੇ ਹਾਂ ਔਰ ਅਸੀਂ ਇਹ ਅੱਜ ਦੀ ਰਾਤ ਪੂਰੀ ਜਾਗ ਕੇ ਇਹ ਲੰਗਰ ਦੀ ਸੇਵਾ ਕਰਦੇ ਹਾਂ। ਔਰ ਇਸ ਦੀ ਜੋ ਗੁਰੂ ਮਹਾਰਾਜ ਪਾਤਸ਼ਾਹ ਨੇ ਸ਼ਹੀਦੀਆਂ ਕੁਰਬਾਨੀਆਂ ਕੀਤੀਆਂ, 8 ਮਹੀਨੇ ਇਸ ਕਿਲ੍ਹੇ ਨੂੰ ਘੇਰਾ ਪਿਆ ਰਿਹਾ ਜੀ। 8 ਮਹੀਨੇ ਘੇਰਾ ਪੈਣ ਤੋਂ ਬਾਅਦ ਗੁਰੂ ਮਹਾਰਾਜ ਜੀ ਇੱਥੋਂ ਜਦੋਂ ਰਵਾਨਾ ਹੋਏ ਆ, ਸੋ ਉਸ ਚੀਜ਼ ਨੂੰ ਆਪਾਂ ਫੀਲ ਕਰਦੇ ਹਾਂ। ਆਪਾਂ ਬੈਠ ਕੇ ਅਤੇ ਸਾਰੇ ਵੀਰ ਜਾਪ ਵੀ ਕਰਦੇ ਹਾਂ ਔਰ ਇਸ ਲੰਗਰ ਦੀ ਸੇਵਾ ਵੀ ਕਰਦੇ ਹਾਂ।
ਜੀ। ਔਰ ਇਹ ਸਾਰੇ ਜਿਹੜੇ ਨੌਜਵਾਨ ਹੈਗੇ ਆ ਇੱਥੋਂ ਦੇ ਨੇ ਤੁਹਾਡੇ, ਮਤਲਬ ਅਨੰਦਪੁਰ ਸਾਹਿਬ ਦੇ ਆ?
ਹਾਂਜੀ, ਇਹ ਸਾਰੇ ਆਪਣੇ ਵੀਰ ਭਰਾ ਜਿੰਨੇ ਵੀ ਲੋਕਲ ਸ੍ਰੀ ਅਨੰਦਪੁਰ ਸਾਹਿਬ ਦੇ ਆ ਜੀ।
ਜੀ। ਔਰ ਜਿਸ ਤਰ੍ਹਾਂ ਦੇ ਨਾਲ ਇੱਥੇ ਪੂਰੀ ਤਿਆਰੀ ਰਹਿੰਦੀ ਹੈਗੀ ਹੈ ਔਰ ਇਹ ਬਹੁਤ ਇੱਥੇ ਗੁਰੂ ਸਾਹਿਬ ਨੇ ਲੰਬਾ ਸਮਾਂ ਬਿਤਾਇਆ ਸੀਗਾ, ਖਾਲਸਾ ਸਾਜਨਾ ਇੱਥੇ ਹੁੰਦੀ ਹੈ, ਸਾਹਿਬਜ਼ਾਦਿਆਂ ਦਾ ਜਨਮ ਕਈਆਂ ਦਾ ਇੱਥੇ ਹੋਇਆ ਸੀਗਾ ਔਰ ਉਹ ਵੱਡੇ ਹੋਏ, ਉਹਨਾਂ ਨੂੰ ਇੱਥੇ ਦੇਖਣਾ, ਸਿੱਖਾਂ ਨੂੰ ਜੰਗੀ ਕਰਤੱਵ ਕਰਦੇ ਹੋਏ ਦੇਖਣਾ, ਜਾਂ ਹੋਲਾ ਮਹੱਲਾ ਸਾਡੇ ਕੋਲ ਇੱਕ ਅਨੰਦਪੁਰ ਸਾਹਿਬ 'ਚ ਸਭ ਤੋਂ ਸ਼ਾਨਾ ਮਤਾ ਇਤਿਹਾਸ ਦੇ ਨਾਲ ਜੁੜਿਆ ਹੋਇਆ ਪੁਰਬ ਮਨਾਇਆ ਜਾਂਦਾ ਹੈਗਾ। ਸੋ ਇੰਨਾ ਸਾਰਾ ਇਤਿਹਾਸ ਰਿਹਾ ਹੈਗਾ ਇਸ ਨਗਰੀ ਦਾ ਔਰ ਇੱਥੇ ਵਿਚਰਦਿਆਂ ਕਿਵੇਂ ਤੁਸੀਂ ਮਹਿਸੂਸ ਕਰਦੇ ਹੈਗੇ ਹੋ? ਕਿਉਂਕਿ ਜਦੋਂ ਅੰਮ੍ਰਿਤ ਵੀ ਛਕਾਇਆ ਜਾਂਦਾ ਹੈਗਾ ਤੇ ਜਿਹੜਾ ਗੁਰਸਿੱਖ ਸੱਜਦਾ ਉਹ ਆਪਣੇ ਆਪ ਨੂੰ ਅਨੰਦਪੁਰ ਦਾ ਵਾਸੀ, ਗੁਰੂ ਦਸਵੇਂ ਪਾਤਸ਼ਾਹ ਦਾ ਆਪਣੇ ਆਪ ਨੂੰ ਪੁੱਤਰ ਕਹਿੰਦਾ ਹੈਗਾ, ਹੈ ਨਾ? ਸੋ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ? ਤੁਸੀਂ ਤਾਂ ਹੋ ਹੀ ਇੱਥੋਂ ਦੇ ਨਿਵਾਸੀ, ਜਨਮ ਤੋਂ ਹੀ ਤੁਸੀਂ ਇੱਥੋਂ ਦੇ ਨਿਵਾਸੀ ਰਹਿੰਦੇ ਹੋ।
ਇਸ ਚੀਜ਼ ਨੂੰ ਆਪਾਂ ਦੀਦੀ ਜੀ ਬਹੁਤ ਹੀ ਭਾਗਾਂ ਵਾਲੇ ਸਮਝਦੇ ਹਾਂ ਜੋ ਕਿ ਅਸੀਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਜਨਮ ਲਿਆ ਜੀ। ਸਭ ਤੋਂ ਵੱਡੀ ਗੱਲ ਇਹ ਹੈ ਜੀ, ਅਸੀਂ ਜਿਹੜਾ ਅੰਮ੍ਰਿਤ ਛਕ ਕੇ ਮੁਕਤੀ ਪਾ ਲੈਂਦੇ ਹਾਂ, ਉਹ ਵੀ ਜਿਉਂਦੇ ਜੀ।
ਸਿੱਖ ਧਰਮ ਇੱਕ ਐਸਾ ਧਰਮ ਹੈ ਜੀ ਜਿਹਦੇ ਵਿੱਚ ਜਿੰਦੇ ਜੀ ਮੁਕਤੀ ਮਿਲ ਜਾਂਦੀ ਇਨਸਾਨ ਨੂੰ, ਹੋਰ ਕੋਈ ਧਰਮ ਦੇ ਵਿੱਚ ਇੱਦਾਂ ਨਹੀਂ ਮੁਕਤੀ ਮਿਲਦੀ ਹੈਗੀ ਜੀ। ਬਾਕੀ ਸੋ ਸਾਰੇ ਵੀਰਾਂ ਨੂੰ ਬੇਨਤੀ ਇਹੀ ਹੈ ਕਿ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਇਸ ਤੋਂ ਅੱਗੇ ਪਾਰ ਕੁਛ ਵੀ ਨਹੀਂ ਹੈਗਾ। ਸੋ ਗੁਰੂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਸਾਡੇ ਲਈ, ਹੈ ਨਾ। ਛੋਟੇ ਛੋਟੇ ਬੱਚੇ ਵਾਰਤੇ, ਦੋ ਨੀਹਾਂ 'ਚ ਚਿਣੇ ਗਏ, ਦੋ Sarhind ਦੀਆਂ ਨੀਹਾਂ 'ਚ ਚਿਣੇ ਗਏ, ਦੋ ਗੜੀ ਵਿੱਚ ਸ਼ਹੀਦ ਹੋ ਗਏ, ਹੈ ਨਾ ਜੀ।
ਬਿਲਕੁਲ।
ਸਰਸਾ ਨਦੀ 'ਤੇ ਮਾਤਾ ਜੀ ਵਿਛੜ ਗਏ ਸਾਡੇ। ਅਤੇ ਸੋ ਉਸ ਗੱਲ ਨੂੰ ਆਪਾਂ ਫੀਲ ਕਰਕੇ ਇਹੀ ਕਹਿੰਦੇ ਹਾਂ ਸਾਰੇ ਨੌਜਵਾਨਾਂ ਨੂੰ ਵੀ ਅੰਮ੍ਰਿਤ ਛਕੋ, ਸਿੰਘ ਸਜੋ, ਬਾਜਾਂ ਵਾਲੇ ਮਾਹੀ ਦੇ ਪੁੱਤਰ ਬਣੋ।
ਹੂੰ ਹੂੰ।
ਹਾਂਜੀ।
ਤੇ ਕਿਵੇਂ ਇਹ ਲੰਗਰ ਕਿੱਦਾਂ ਤੁਸੀਂ ਨੌਜਵਾਨ ਰਲ ਕੇ ਲਗਾਉਂਦੇ ਹੈਗੇ ਹੋ ਜਾਂ ਗੁਰਦੁਆਰਾ ਸਾਹਿਬ ਵੱਲੋਂ ਕਿਹਾ ਜਾਂਦਾ ਹੈਗਾ ਵੀ ਇੱਥੇ ਇਸ ਤਰ੍ਹਾਂ ਦਾ ਕੋਈ ਲੰਗਰ ਲਗਾਇਆ ਜਾਵੇ ਸੰਗਤ ਵਧਣ ਦੇ ਕਰਕੇ?
ਨਹੀਂ, ਇੱਦਾਂ ਦਾ ਤਾਂ ਕੋਈ ਹੈਗਾ ਨਹੀਂ ਉਪਰਾਲਾ, ਇਹ ਸਿਰਫ ਅਸੀਂ ਮੁੰਡੇ ਮੁੰਡੇ ਕਰਦੇ ਹਾਂ, ਅਸੀਂ ਬਾਹਰੋਂ ਕਿਤੋਂ ਨਹੀਂ ਉਗਰਾਹੀ ਕਰਦੇ। ਜਿੰਨੇ ਅਸੀਂ ਮੁਹੱਲੇ ਦੇ ਮੁੰਡੇ ਹਾਂ, ਅਸੀਂ ਤਕਰੀਬਨ 80-85 ਮੁੰਡੇ ਹੈਗੇ ਹਾਂ ਜੀ ਮੁਹੱਲੇ ਦੇ।
ਹੂੰ।
ਔਰ ਆਪਾਂ ਇਹੀ ਸਾਰੀ ਜੋ ਵੀ ਆਪਣਾ ਤਿਲ ਫੁੱਲ ਇਕੱਠਾ ਕਰਕੇ ਅਸੀਂ ਆਪ 14 ਸਾਲਾਂ ਤੋਂ ਇਹ ਲੰਗਰ ਚਲਾ ਰਹੇ ਹਾਂ ਜੀ।
ਅੱਛਾ ਜੀ।
2010 ਦੇ ਵਿੱਚ ਇਹ ਲੰਗਰ ਸ਼ੁਰੂ ਹੋਇਆ ਸੀ। ਸੋ ਉਸ ਚੀਜ਼ ਨੂੰ ਆਪਾਂ ਫੀਲ ਕਰਕੇ ਸਾਰੀ ਰਾਤ ਇਹ ਜਾਗ ਕੇ ਕੱਟਦੇ ਹਾਂ ਔਰ ਲੰਗਰ ਦੀ ਸੇਵਾ ਕਰਦੇ ਹਾਂ।
ਬਿਲਕੁਲ। ਔਰ ਜਿਵੇਂ ਬਾਹਰ ਐਵੇਂ ਰਹਿੰਦਾ ਹੈਗਾ ਕਿ ਬਹੁਤ ਜ਼ਿਆਦਾ ਮੁੰਡੇ ਨਸ਼ਿਆਂ 'ਤੇ ਲੱਗੇ ਹੋਏ ਆ, ਜਦੋਂ ਅਸੀਂ ਪੰਜਾਬ ਦੇ ਬਾਰਡਰ ਏਰੀਆਜ਼ ਦੇ ਵਿੱਚ ਜਾਂਦੇ ਹੈਗੇ ਆ, ਤਾਂ ਅਨੰਦਪੁਰ ਸਾਹਿਬ ਦਾ ਮਾਹੌਲ ਕੀ ਹੈਗਾ? ਕਿਉਂਕਿ ਇਹਨੂੰ ਗੁਰੂ ਨਗਰੀ ਵੀ ਕਿਹਾ ਜਾਂਦਾ ਹੈਗਾ, ਅਨੰਦਾਂ ਦੀ ਨਗਰੀ ਵੀ ਕਿਹਾ ਜਾਂਦਾ ਹੈਗਾ, ਕੀ ਇੱਥੇ ਵੀ ਨਸ਼ਿਆਂ ਦਾ ਕਹਿਰ ਹੈਗਾ ਜਾਂ ਕਿਵੇਂ ਇੱਥੇ ਜ਼ਿਆਦਾਤਰ ਜਿਹੜੇ ਮੁੰਡੇ ਨੇ ਉਹ ਸਿੱਖੀ ਨਾਲ ਜੁੜੇ ਹੋਏ ਆ?
ਦੀਦੀ ਜੀ, ਇਹ ਤੇ ਦੇਖੋ ਕਹਿਣ ਦੀ ਗੱਲ ਹੈ, ਗੁਰੂ ਦੀ ਨਗਰੀ ਤਾਂ ਚਲੋ ਹੈਗੀ, ਉਹ ਤੇ ਅਸੀਂ ਮੰਨਦੇ ਹਾਂ, ਇਹ ਸਾਡਾ ਘਰ ਹੈ।
ਹੂੰ ਹੂੰ
ਖਾਲਸੇ ਦਾ ਸ੍ਰੀ ਅਨੰਦਪੁਰ ਸਾਹਿਬ ਹੀ ਘਰ ਹੈ, ਉਸ ਤੋਂ ਪਰੇ ਉਜਾੜ ਹੈ ਜੀ।
ਹੂੰ
ਸਭ ਤੋਂ ਵੱਡੀ ਗੱਲ ਇਹ ਹੈ ਜੀ, ਸ੍ਰੀ ਅਨੰਦਪੁਰ ਸਾਹਿਬ 'ਤੇ ਜਿਹੜੀ ਬਾਹਰੋਂ ਸੰਗਤ ਆਉਂਦੀ ਹੈ ਉਹ ਤਾਂ ਬੜੀ ਸ਼ਰਧਾ ਲਈ ਆਉਂਦੀ ਹੈ।
ਹੂੰ
ਲੋਕਲ ਸੰਗਤ ਸਾਡੀ ਜਿੰਨੀ ਵੀ ਹੈਗੀ ਹੈ, ਕੁਛ ਕੁ ਲੋਕ ਵਿੱਚ ਚਲੋ ਗੁਰੂ ਮਹਾਰਾਜ ਨਾਲ ਜੁੜੇ ਹੋਏ ਨੇ, ਚੰਗੀ ਗੱਲ ਹੈ।
ਹੂੰ
ਬਾਕੀ ਜ਼ਿਆਦਾਤਰ ਤਾਂ ਸੋ ਕੇ ਰਾਤਾਂ ਗੁਜ਼ਾਰ ਦਿੰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਮਹਾਰਾਜ ਨੇ ਸਾਡੇ ਲਈ ਸਾਰਾ ਪਰਿਵਾਰ ਵਾਰਤਾ, ਹੈ ਨਾ ਜੀ।
ਹੂੰ
ਇੱਕ ਕੇਸਾਂ ਪਿੱਛੇ ਦੇਖੋ ਜੀ, ਕੇਸਾਂ ਤੋਂ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਪਣਾ ਬਾਜਾਂ ਵਾਲਿਆਂ ਨੇ ਬਣਾਇਆ ਮਾਹੀ ਨੇ, ਹੈ ਨਾ ਜੀ।
ਹੂੰ ਹੂੰ।
ਅਤੇ ਬਾਕੀ ਇਹ ਹੈ ਦੀਦੀ ਜੀ, ਇੱਥੇ ਨਸ਼ਿਆਂ ਦਾ ਕਹਿਰ ਤਾਂ ਫੁੱਲ ਚੱਲ ਰਿਹਾ ਜੀ, ਕਿਸੇ ਚੀਜ਼ ਦੀ ਕੋਈ ਮਨਾਹੀ ਨਹੀਂ।
ਬਿਲਕੁਲ ਬਿਲਕੁਲ। ਹੂੰ
ਬੀੜੀ, ਤੰਬਾਕੂ, ਜਰਦਾ, ਸਿਗਰਟ ਤੁਸੀਂ ਕੇਸਗੜ੍ਹ ਦੇ ਥੱਲੇ ਖਰੀਦ ਸਕਦੇ ਹੋ, ਤੁਹਾਨੂੰ ਆਮ ਮਿਲਦਾ ਹੋਏਗਾ। ਰਵਿਦਾਸ ਚੌਂਕ ਦੇ ਵਿੱਚ ਵੀ ਆਡੇ ਪਾਸੇ ਸਾਰੀਆਂ ਦੁਕਾਨਾਂ 'ਤੇ ਅਵੇਲੇਬਲ ਹੈ, ਹਰੇਕ ਚੀਜ਼ ਮਿਲਦੀ ਹੈ। ਜੋ ਕਿ ਸਾਡੇ ਨੌਜਵਾਨ ਮੁੰਡੇ ਇੱਕ ਕੂਲ ਲਿਪ ਪੁੜੀ ਆਉਂਦੀ ਹੈ, ਉਹ ਬਹੁਤ ਯੂਜ਼ ਕਰ ਰਹੇ ਨੇ ਇਸ ਟਾਈਮ, ਬਹੁਤ ਹੀ ਲਾ ਰਹੇ ਨੇ।
ਹੂੰ
ਉਹ ਪੁੜੀ ਦੇ ਵਿੱਚ ਤੰਬਾਕੂ ਏ, ਸਾਡੇ ਮੁੰਡਿਆਂ ਨੂੰ ਇਹ ਨਹੀਂ ਪਤਾ ਲੱਗਦਾ ਪਿਆ ਕਿ ਉਹ ਸੈਪਰੇਟ ਇੱਕ ਚੀਜ਼ ਤਾਂ ਬਣਾ ਦਿੱਤੀ ਹੈ ਛੋਟੀ ਜਿਹੀ, ਉਹ ਤੁਸੀਂ ਕੱਢ ਕੇ ਲਗਾ ਤਾਂ ਲੈਂਦੇ ਹੋ, ਤੁਹਾਨੂੰ ਇੰਨਾ ਜ਼ਰੂਰ ਲੱਗਦਾ ਵੀ ਕੋਈ ਦੇਖਦਾ ਨਹੀਂ, ਕੁਝ ਪਤਾ ਨਹੀਂ ਚੱਲਦਾ, ਪਰ ਹੈ ਉਹਦੇ ਵਿੱਚ ਵੀਰੋ ਤੰਬਾਕੂ ਹੈ।
ਹੂੰ ਹੂੰ।
ਇੱਕ ਭਾਈ ਸ਼ਹੀਦ ਸਿੰਘ ਹੋਏ ਆ, ਮੈਂ ਤੁਹਾਨੂੰ ਉਹਨਾਂ ਦੀ ਗੱਲ ਦੱਸਣ ਲੱਗਿਆ, ਜੋ ਕਿ ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ।
ਜੀ, ਭਾਈ ਖਟਕੜ ਸਿੰਘ, ਭਾਈ ਖਟਕੜ ਸਿੰਘ ਜਿਨ੍ਹਾਂ ਨੂੰ ਜੀ।
ਹਾਂਜੀ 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 ਹਾਂਜੀ।
ਹੂੰ
ਉਹਨਾਂ ਨੂੰ ਤੰਬਾਕੂ ਦੀ ਪੰਡ ਚੱਕਣ ਲਈ ਕਿਹਾ ਸੀਗਾ ਕੁਝ ਹਨਾ ਜੀ ਮੁਲਾਜ਼ਮਾਂ ਵੱਲੋਂ, ਹਾਂ, ਜੈ ਸਿੰਘ ਖੜਕਰ, ਤੇ ਉਹਨਾਂ ਨੇ ਉਹ ਤੰਬਾਕੂ ਦੀ ਪੰਡ ਨਹੀਂ ਚੱਕੀ ਹੈਗੀ, ਪੁੱਠਿਆਂ ਜਿੰਦੇ ਸ਼ਹੀਦ ਉਹਨਾਂ ਨੂੰ ਖੱਲ ਉਹਨਾਂ ਦੀ ਉਤਾਰ ਦਿੱਤੀ ਗਈ।
ਜੈ ਸਿੰਘ ਖਟਕੜ।
ਸੋ ਇਹ ਚੀਜ਼ ਨੂੰ ਫੀਲ ਕਰਕੇ ਥੋੜ੍ਹਾ ਜਿਹਾ ਤਾਂ ਕਰਿਆ ਕਰੋ। ਜੇ ਤੁਸੀਂ ਜਰਦਾ ਲਾਉਂਦੇ ਹੋ, ਤੁਸੀਂ ਬੁੱਲਾਂ ਥੱਲੇ ਜੋ ਵੀ ਗਲਤ ਚੀਜ਼ ਲਗਾਉਂਦੇ ਹੋ, ਤੁਹਾਡੇ ਕੇਸਾਂ 'ਤੇ ਉਹ ਥੁੱਕ ਪੈਂਦਾ ਹੈ ਨਾ, ਉਹ ਚੀਜ਼ ਨੂੰ ਥੋੜ੍ਹਾ ਜਿਹਾ ਪਰਹੇਜ਼ ਕਰਿਆ ਕਰੋ।
ਜੀ
ਬਾਕੀ ਦੀਦੀ ਤੰਬਾਕੂ ਨਸ਼ੇ ਦੀ ਗੱਲ ਹੈ, ਨਸ਼ਾ ਤਾਂ ਇੱਥੇ ਫੁੱਲ ਵਿਕ ਰਿਹਾ ਜੀ, ਕਿਸੇ ਚੀਜ਼ ਦੀ ਕੋਈ ਰੋਕ ਟੋਕ ਬਿਲਕੁਲ ਨਹੀਂ ਹੋਣਾ ਚਾਹੀਦਾ ਜੀ।
ਜੀ, ਪਰ ਇਹ ਹੋਣਾ ਨਹੀਂ ਚਾਹੀਦਾ ਹੈਗਾ, ਹੈ ਨਾ? ਬਿਲਕੁਲ।
ਕਾਫੀ ਚਿਰ ਤੋਂ ਰੋਕ ਕਰਨੇ ਵੀ ਕੋਈ ਇੱਥੇ ਸੁਣਾਈ ਨਹੀਂ ਕਰਦਾ ਜੀ।
ਦੇਖੋ, ਇਹ ਖਾਲਸੇ ਦੀ ਜਨਮ ਭੂਮੀ ਹੈ ਜੀ, ਇਹ ਖਾਲਸੇ ਦਾ ਘਰ ਹੈ।
ਹੂੰ ਹੂੰ ਹੂੰ
ਜੇ ਖਾਲਸੇ ਦਾ ਘਰ ਹੀ ਨਹੀਂ ਸ਼ੁੱਧ ਹੋਇਆ ਤੇ ਬਾਕੀ ਸੰਸਾਰ ਕਿੱਦਾਂ ਸ਼ੁੱਧ ਹੋ ਜਾਏਗਾ ਜੀ?
ਜੀ ਬਿਲਕੁਲ।
ਇੱਥੇ ਸ਼ਰੇਆਮ ਸਾਹਮਣੇ ਦਾਰੂ ਵਿਕਦੀ ਹੈ ਜੀ, ਝੁੱਗੀਆਂ ਦੇ ਵਿੱਚ, ਜੋ ਕਿ ਬੱਸ ਸਟੈਂਡ ਦੇ ਸਾਹਮਣੇ ਦਾਰੂ ਵਿਕਦੀ ਹੈ ਜੀ।
ਹੂੰ
ਸਭ ਨੂੰ ਪਤਾ ਜੀ ਇੱਥੇ ਅਨੰਦਪੁਰ ਸਾਹਿਬ, ਪਰ ਸੁੱਤੇ ਹੋਏ ਆ ਜੀ, ਜੋ ਕਿ ਅਸੀਂ ਕਹਿਣਾ ਚਾਹੁੰਦੇ ਆ, ਪਰ ਅਸੀਂ ਦੇਖੋ ਜੀ ਗਰੀਬ ਘਰਾਂ ਦੇ ਮੁੰਡੇ ਹਾਂ, ਆਪਾਂ ਤਾਂ ਫਿਲਹਾਲ ਤੁਹਾਨੂੰ ਸ਼ਰੇਆਮ ਕਹਿ ਰਹੇ ਹਾਂ, ਗਰੀਬ ਘਰਾਂ ਦੇ ਮੁੰਡੇ ਹਾਂ, ਆਪਾਂ ਖੁੱਲ੍ਹ ਕੇ ਨਹੀਂ ਕਹਿ ਸਕਦੇ ਕਿ ਉਹ ਸਾਨੂੰ ਬੈਗ ਮਜਬੂਰੀਆਂ ਮਾਰ ਜਾਂਦੀਆਂ ਜੀ।
ਅੱਛਾ। ਹੂੰ ਬਿਲਕੁਲ ਬਿਲਕੁਲ।
ਠੀਕ ਹੈ ਜੀ। ਹੁਣ ਜੇ ਅਸੀਂ ਖੁੱਲ੍ਹ ਕੇ ਗੱਲ ਕਰਦੇ ਹਾਂ ਤੇ ਚਾਰ ਬੰਦੇ ਕਹਿੰਦੇ ਉਹ ਕਾਕਾ ਨਾ ਗੱਲ ਕਰੀ, ਨਾ ਇੱਦਾਂ ਦੀ ਗੱਲ ਨਾ ਕਰੀ, ਤੇਰੇ 'ਤੇ ਕੋਈ ਐਕਸ਼ਨ ਚੁੱਕਿਆ ਜਾਣਾ, ਹੈ ਨਾ ਜੀ।
ਹੂੰ ਹੂੰ ਤੁਹਾਡੇ ਲਈ ਔਖਾ। ਹੂੰ
ਬਟ ਇੱਥੇ ਦਾਰੂ ਵੀ ਫੁੱਲ ਵਿਕਦੀ ਹੈ, ਚਿੱਟਾ ਵੀ ਫੁੱਲ ਵਿਕਦਾ ਅਤੇ ਤੰਬਾਕੂ ਵੀ ਫੁੱਲ ਵਿਕਦਾ ਜੀ। ਕਿਸੇ ਚੀਜ਼ ਦੀ ਮਨਾਹੀ ਨਹੀਂ, ਫੁੱਲ ਵਿਕਦਾ ਜੀ।
ਬਿਲਕੁਲ ਬਿਲਕੁਲ ਜੀ
ਇਸ ਰੋਡ ਦੇ ਉੱਤੇ ਤਾਂ ਬਿਲਕੁਲ ਨਹੀਂ ਚਾਹੀਦਾ ਜੀ ਤੰਬਾਕੂ ਵਿਕਣਾ।
ਬਿਲਕੁਲ। ਜਿਹੜੀ ਆਨੰਦਗੜ੍ਹ ਸਾਹਿਬ ਤੋਂ ਕੇਸਗੜ੍ਹ ਸਾਹਿਬ ਨੂੰ ਜਾਂਦੀ ਹੈਗੀ ਹੈ, ਘੱਟੋ ਘੱਟ ਇੱਥੇ ਤੱਕ ਮਰਿਆਦਾ ਰਹਿਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਮਰਿਆਦਾ ਨਹੀਂ ਜੀ। ਤੁਹਾਨੂੰ ਤਾਂ ਗੁਰਦੁਆਰਾ ਸਾਹਿਬ ਦੀਆਂ ਪਲੇਸ਼ਾਂ ਵਿੱਚ ਵੀ ਪੁੜੀਆਂ ਮਿਲ ਜਾਣਗੀਆਂ, ਬੀੜੀਆਂ ਮਿਲ ਜਾਣਗੀਆਂ ਜੀ। ਬਹੁਤ ਬੁਰਾ ਹਾਲ ਹੈ, ਅਸੀਂ ਆਪਣੇ ਅੱਖੀਂ ਵੇਖਿਆ ਹੋਇਆ ਜੀ। ਹਾਂਜੀ, ਬਟ।
ਹੂੰ ਜੀ ਬਿਲਕੁਲ। ਪਰ ਬਹੁਤ ਹੀ ਵਧੀਆ ਲੱਗਾ। ਪਰ ਅਸੀਂ ਇਹ ਦੇਖ ਸਕਦੇ ਹੈਗੇ ਹਾਂ ਕਿ ਉੱਥੇ ਸੇਵਾ ਕਰਨ ਵਾਲੇ ਨੌਜਵਾਨਾਂ ਦੀ ਕੋਈ ਕਮੀ ਨਹੀਂ ਹੈਗੀ, ਭਾਵੇਂ ਕਿ ਉਹ ਜਿਹੜਾ ਇੱਕ ਇਤਿਹਾਸਿਕ ਮਹੱਤਤਾ ਨੂੰ ਵੀ ਬਰਕਰਾਰ ਨਹੀਂ ਰੱਖਿਆ ਹੈਗਾ, ਕਿਉਂਕਿ ਸਾਡੇ ਇੱਥੇ ਦਾ ਜਿਹੜਾ ਢਾਂਚਾ ਹੀ ਉਹ ਇਸ ਤਰ੍ਹਾਂ ਦਾ ਹੈਗਾ, ਜਦ ਮਤਲਬ ਕਿ ਕਮੇਟੀਆਂ ਦੇ ਵੱਲੋਂ ਹੀ ਜਦੋਂ ਇਹਨਾਂ ਚੀਜ਼ਾਂ ਨੂੰ ਨੱਥ ਨਹੀਂ ਪਾਈ ਜਾਂਦੀ ਹੈਗੀ, ਜਿਨ੍ਹਾਂ ਨੂੰ ਅਸੀਂ ਸਰਮੌਰ ਸੰਸਥਾਵਾਂ ਕਹਿੰਦੇ ਹੈਗੇ ਹਾਂ, ਤੇ ਫਿਰ ਇਸ ਤੋਂ ਵੱਧ ਸਰਕਾਰਾਂ ਤੋਂ ਤਾਂ ਕੀ ਆਸ ਕਰ ਸਕਦੇ ਹਾਂ। ਪਰ ਫਿਰ ਵੀ ਮੁੰਡੇ ਸੇਵਾ ਕਰ ਰਹੇ ਨੇ, ਪੰਜਾਬ ਦੇ ਨੌਜਵਾਨ ਹੈਗੇ ਨੇ, ਔਰ ਪੰਜਾਬ ਦੇ ਨੌਜਵਾਨ ਦੇ ਮੱਥੇ ਤੇ ਹਮੇਸ਼ਾ ਇਹ ਦਾਗ ਲੱਗਾ ਰਹਿੰਦਾ ਕਿ ਨਸ਼ਿਆਂ ਦੇ ਉੱਤੇ ਲੱਗ ਗਿਆ ਹੈਗਾ, ਕੰਮਕਾਰ ਨਹੀਂ ਕਰਦਾ। ਪਰ ਇਹ ਤਸਵੀਰ ਜਿਹੜੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਕੁਛ ਵੱਖਰੀ ਹੈਗੀ ਹੈ, ਇਹ ਸੇਵਾ ਦੀ ਤਸਵੀਰ ਹੈ। ਪੰਜਾਬ ਦੇ ਬਹੁਤ ਪਿੰਡਾਂ ਦੇ ਵਿੱਚ ਹੋਲੇ ਮਹੱਲੇ ਤੇ ਤੁਹਾਨੂੰ ਇਹ ਤਸਵੀਰ ਦੇਖਣ ਨੂੰ ਮਿਲਦੀ ਹੋਏਗੀ। ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ ਨੌਜਵਾਨ ਮੁੰਡਿਆਂ ਨੂੰ ਸੇਵਾ ਕਰਦੇ ਦੇਖ ਕੇ?
ਸਾਨੂੰ ਬਹੁਤ ਵਧੀਆ ਦੀਦੀ ਜੀ, ਅੱਛਾ ਲੱਗਦਾ ਹੈਗਾ, ਸੁੰਦਰ ਸਾਡੇ ਆਪਣੇ ਨੌਜਵਾਨ ਮੁੰਡੇ ਸੇਵਾ ਨਾਲ ਜੁੜੇ ਹੋਏ ਨੇ ਇੰਨੇ ਚਿਰ ਤੋਂ।
ਹੂੰ ਹੂੰ
ਛੋਟੇ ਛੋਟੇ ਹੁੰਦੇ ਸਾਂ, ਅੱਜ ਦਾੜੀਆਂ ਮੁੱਛਾਂ ਵਾਲੇ ਹੋ ਗਏ ਆ, ਵਿਆਹੇ ਗਏ ਆ, ਬੱਚਿਆਂ ਵਾਲੇ ਆ। ਸਾਨੂੰ ਬਹੁਤ ਵਧੀਆ ਲੱਗਦਾ ਜੀ। ਸਾਨੂੰ ਇੰਨਾ ਅੱਛਾ ਸਾਨੂੰ ਸਾਲ ਬਾਅਦ ਵੀ ਸਾਡਾ ਨਾ ਇੱਕ ਘਰ, ਜਿਵੇਂ ਮਹਾਰਾਜ ਨੇ ਇੱਥੋਂ ਛੱਡ ਕੇ ਵੀ ਸਵੇਰੇ ਆਪਾਂ ਚਲੇ ਜਾਈਦਾ, ਨਾਲ ਵੀ ਚਲੇ ਜਾਈਦਾ ਨਗਰ ਕੀਰਤਨ ਦੇ ਵੀ।
ਜੀ ਹੂੰ
ਸਾਨੂੰ ਅਸੀਂ ਇਹ ਸੋਚੀਦਾ ਵੀ ਮਹਾਰਾਜ ਦੇ ਬੱਚੇ ਹੀ ਹਾਂ, ਵੀ ਉਹਨਾਂ ਦੇ ਨਾਲ ਜਾ ਰਹੇ ਹਾਂ, ਉਹਨਾਂ ਦੇ ਨਾਲ ਤੁਰ ਰਹੇ ਹਾਂ, ਉਹਨਾਂ ਦੇ ਚਰਨਾਂ ਨਾਲ ਸੇਵਾ ਕਰਨੇ ਪਏ।
ਜੀ ਜੀ।
ਸੋ ਤੁਹਾਡੇ ਚੈਨਲ ਲਈ ਮੈਂ ਇੱਕ ਅਪੀਲ ਜ਼ਰੂਰ ਕਰਦਾ, ਜਿਹੜੇ ਸਾਡੇ ਨੌਜਵਾਨ ਮੁੰਡੇ ਪਰਦੇਸਾਂ ਨੂੰ ਭੱਜ ਰਹੇ ਨੇ, ਬਾਹਰ ਨੂੰ ਭੱਜ ਰਹੇ ਨੇ। ਮੈਂ ਖੁਦ ਕਿਰਤ ਕਰਨ ਵਾਲਾ ਸਿੱਖ ਹਾਂ ਇੱਕ। ਮੈਂ ਇੱਥੇ ਛੋਟਾ ਜਿਹਾ ਸਟਾਲ ਕੀਤਾ ਜੀ, ਮੋਮੋਸ, ਸਪਰਿੰਗ ਰੋਲ ਵਗੈਰਾ, ਚਨਾ ਸੂਪ ਵਗੈਰਾ ਜੀ, ਹੈ ਨਾ ਜੀ। ਔਰ ਉਹ ਫਾਸਟ ਫੂਡ ਆਪਾਂ ਬਿਲਕੁਲ ਸ਼ੁੱਧ ਖਵਾਈਦਾ, ਕਿਸੇ ਚੀਜ਼ ਦੀ ਵਿੱਚ ਪੂਰੀ ਸਫਾਈ ਵੀ ਰੱਖੀ ਦੀ ਹੈ, ਹੈ ਨਾ ਜੀ। ਅਤੇ ਆਪਾਂ ਬਾਹਰ ਪਰਦੇਸੀਆਂ ਕੋਲੋਂ, ਪ੍ਰਵਾਸੀਆਂ ਕੋਲੋਂ ਸੋਰੀ, ਆਪਾਂ ਖਾਂਦੇ ਹਾਂ, ਉਹਨਾਂ ਚੀਜ਼ਾਂ ਨੂੰ ਸੋਚ ਸਮਝ ਕੇ ਖਾਓ, ਉਹਨਾਂ ਦਾ ਤੇਲ ਚੈੱਕ ਕਰੋ ਕਿਆ ਚੀਜ਼ਾਂ ਵਿੱਚ ਪਾਉਂਦੇ ਨੇ, ਸਾਡੀ ਸਿਹਤ ਲਈ ਬਹੁਤ ਉਹ ਹਾਨੀਕਾਰਕ ਨੇ।
ਬਿਲਕੁਲ।
ਅਸੀਂ ਇਹ ਚੀਜ਼ ਤੋਂ ਪਰਪੱਕ ਰੱਖ ਕੇ ਮੈਂ ਖੁਦ ਕੰਮ ਸ਼ੁਰੂ ਕੀਤਾ ਜੀ, ਇਸ ਕਰਕੇ ਵੀ ਮੈਂ ਦੁਨੀਆ ਨੂੰ ਕੁਝ ਚੰਗਾ ਖਿਲਾਵਾਂ ਜੀ। ਔਰ ਮੈਂ ਕਿਰਤ ਵੀ ਕਰ ਰਿਹਾ, ਸੋ ਮੈਨੂੰ ਬਾਹਰ ਦੀ ਤਨਖਾਹ ਨਾਲੋਂ ਜ਼ਿਆਦਾ ਵੀ ਇੱਥੇ ਬੈਨੀਫਿਟ ਹੋ ਰਿਹਾ, ਮੈਨੂੰ ਬਾਹਰ ਜਾਣ ਦੀ ਕੀ ਲੋੜ ਹੈ ਜੀ।
ਜੀ ਜੀ, ਬਿਲਕੁਲ ਬਿਲਕੁਲ। ਸੋ ਇਸ ਤੋਂ ਪਹਿਲਾਂ ਇਹਨਾਂ ਵੀਰ ਜੀ ਨੇ ਜੈ ਸਿੰਘ ਖਲਕਤ ਹੁਣਾਂ ਦੀ ਗੱਲ ਕੀਤੀ ਸੀਗੀ, ਇੱਕ ਇਹੋ ਜਿਹਾ ਸਿੱਖ ਜਿਸ ਨੇ ਆਪਣੇ ਸਿਰ ਦੇ ਉੱਤੇ ਤੰਬਾਕੂ ਦੀ ਜਿਹੜੀ ਗੁੱਥਲੀ ਸੀਗੀ ਉਹ ਚੁੱਕਣ ਤੋਂ ਵੀ ਮਨਾ ਕਰ ਦਿੱਤਾ ਸੀ ਔਰ ਬਾਦਸ਼ਾਹ ਦਾ ਉਹ ਹੁਕਮ ਸੀ ਜਿਹੜਾ ਉਹਨਾਂ ਨੇ ਨਹੀਂ ਮੰਨਿਆ ਸੀਗਾ ਔਰ ਜਿਸ ਦੇ ਬਦਲੇ ਵਿੱਚ ਖੱਲ ਲਹਾ ਕੇ ਪੁੱਠੇ ਟੰਗ ਦਿੱਤਾ ਗਿਆ ਸੀ। ਸੋ ਇਸ ਤਰ੍ਹਾਂ ਦਾ ਸਿੱਖੀ ਦਾ ਸਰਮਾਇਆ ਔਰ ਇਸ ਦਾ ਸੁਨਹਿਰਾ ਇਤਿਹਾਸ ਹੈਗਾ। ਸੋ ਇਸ ਦੇ ਨੌਜਵਾਨ ਕਿਉਂ ਮਿਹਨਤੀ ਨਹੀਂ ਹੋਣਗੇ? ਸੋ ਫਿਲਹਾਲ 6 ਤੇ 7 ਪੋਹ ਦੀ ਇਹ ਉਹ ਰਾਤ ਹੈ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਸੀਂ ਖੜ੍ਹੇ ਹਾਂ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਬੱਚੇ ਤੋਂ ਲੈ ਕੇ ਨੌਜਵਾਨ ਤੱਕ ਇੱਥੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਨੇ ਔਰ ਕਿਲ੍ਹਾ ਛੱਡਣ ਦਾ ਪੂਰੇ ਦਾ ਪੂਰਾ ਜਿਹੜਾ ਬਿਰਤਾਂਤ ਹੈ, ਉਸੇ ਤਰ੍ਹਾਂ ਦੇ ਨਾਲ ਸ਼੍ਰੀ ਆਨੰਦਗੜ੍ਹ ਦੇ ਕਿਲ੍ਹੇ ਤੋਂ ਜਿਹੜਾ ਹੈ ਉਹ ਸੰਗਤ ਚੱਲਦੀ ਹੈ ਤੇ ਵੱਖਰੇ ਵੱਖਰੇ ਪੜਾਵਾਂ ਵੱਲ ਨੂੰ ਚਾਲੇ ਪਾਉਂਦੀ ਹੈ। ਸੋ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਤਸਵੀਰ ਤੁਹਾਡੇ ਰੂਬਰੂ ਲੈ ਕੇ ਆਈਏ। ਫਿਲਹਾਲ ਦੇ ਲਈ ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।